ਤੇ ਹੁਣ ਅਸੀਂ ਜਾ ਰਹੇ ਸੀਗੇ ਅੱਜ ਕੱਪੜੇ ਲੈਣ ਬਾਪੂ ਦੇ ਵਿਆਹ ਲਈ। ਤੇ ਵਿਆਹ ਨੇੜੇ ਆ ਗਿਆ, ਵਿਆਹ ਦੇ ਵਿੱਚ ਰਹਿ ਗਏ 15 ਤੋਂ 18 ਦਿਨ। ਤੇ ਪਹਿਲਾਂ ਅਸੀਂ ਬਾਪੂ ਦੇ ਕੱਪੜੇ ਲੈ ਕੇ ਆਉਣੇ ਆ, ਕੁੜਤਾ ਪਜਾਮਾ ਲੈਣਾ ਗਾ ਤੇ ਦੇਖਦੇ ਹਾਂ ਜਾ ਕੇ ਕਿ ਕਿੱਦਾਂ ਦਾ ਲਈਏ। ਤੇ ਪੱਗ ਵੀ ਲੈ ਆਉਣੀ ਆ ਤੇ ਕੁੜਤਾ ਪਜਾਮਾ ਵੀ ਲੈ ਕੇ ਆਉਣਾ। ਤੇ ਇੱਥੇ ਦੇਖਦੇ ਹਾਂ, ਪਹਿਲਾਂ ਬਾਜ਼ਾਰ 'ਚ ਜਾਂਦੇ ਹਾਂ ਕਿ ਕਿੱਥੋਂ ਕੁ ਮਿਲੂ। ਇੱਧਰ ਜਿਹੜਾ ਆਪਣੇ ਲਵੇ ਬਾਜ਼ਾਰ ਆ, ਇਹ ਸਾਰਾ ਕੁੜੀਆਂ ਦਾ ਬਾਜ਼ਾਰ ਆ। ਤੇ ਆਪਾਂ ਨੂੰ ਦੁਕਾਨ ਕੋਈ ਦੂਸਰੇ ਬਾਜ਼ਾਰ 'ਚ ਜਾ ਕੇ ਲੱਭਣੀ ਪੈਣੀ ਆ ਕੋਈ ਵਧੀਆ ਜਿਹੀ। ਪਹਿਲਾਂ ਬਣਿਆ ਬਣਾਇਆ ਦੇਖਾਂਗੇ, ਜੇ ਬਣਿਆ ਬਣਾਇਆ। ਚਾਬੀ ਤਾਂ ਲਿਆਓ ਮੋਟਰਸਾਈਕਲ ਦੀ ਚੱਕ ਕੇ, ਉੱਥੇ ਕਾਨਸ ਤੇ ਪਈ ਆ। ਜੇ ਬਣਿਆ ਬਣਾਇਆ ਲੋਟ ਆ ਗਿਆ ਤਾਂ ਠੀਕ ਆ, ਨਹੀਂ ਫਿਰ ਆਪਾਂ ਕੱਪੜਾ ਲਿਆਵਾਂਗੇ ਤੇ ਫਿਰ ਕੱਪੜਾ ਸਮਿਆ ਲਾਂਗੇ ਕੁੜਤਾ ਪਜਾਮਾ। ਤੇ ਹੁਣ ਆਪਾਂ ਚੱਲਦੇ ਹਾਂ। ਇੱਕ ਤੇ ਇੱਕ ਨਾ, ਜ਼ੀਰੋ ਤੇ ਇੱਕ ਦੀ ਚੱਲੋ ਜ਼ਿਆਦਾ। ਇਹ ਵਾਲਾ ਗਾ ਜਿਹੜਾ ਸਾਰਾ ਇੱਧਰ ਕੁੜੀਆਂ ਵਾਲਾ ਸਾਰਾ, ਇਹ ਕੁੜੀਆਂ ਦਾ ਸਮਾਨ ਹੀ ਮਿਲਦਾ ਜ਼ਿਆਦਾ ਉਰੇ। ਜਿੰਨੀਆਂ ਵੀ ਦੁਕਾਨਾਂ ਨੇ ਕੁੜੀਆਂ ਦੀਆਂ, ਅਕਸਰ ਦੁਕਾਨਾਂ ਸਮਾਨ ਸਮੂਨ ਜ਼ਿਆਦਾ ਹੀ ਹੁੰਦਾ ਗਾ, ਮੁੰਡਿਆਂ ਵਾਲੀਆਂ ਘੱਟ ਹੁੰਦੀਆਂ ਨੇਗੀਆਂ। ਭੀੜ ਉਰੇ ਐਵੇਂ ਹੀ ਰਹਿੰਦੀ ਹੈਗੀ ਭੀੜ ਤਾਂ। ਉਰੇ ਤਾਂ ਐਂ ਮੰਨ ਲਓ ਵੀ 24 ਘੰਟੇ ਐਵੇਂ ਹੀ ਰਹਿੰਦੀ ਹੈ ਭੀੜ। ਅੱਛਾ। ਹਾਂ, ਕੋਈ ਨਹੀਂ, ਉਹ ਤਾਂ ਹੋ ਜਾਂਦਾ ਗਾ, ਜਿਵੇਂ ਬੰਦੇ ਨੂੰ ਉਹ ਚਾਹੀਦਾ ਹੁੰਦਾ। ਦੇਖ ਲਓ ਕਿੱਡੇ ਕਿੱਡੇ ਬਾਜ਼ਾਰ ਆ ਨਾ ਕੁੜੀਆਂ ਵਾਸਤੇ, ਬੰਦਿਆਂ ਦੀ ਵੈਲਿਊ ਘੱਟ ਹੀ ਹੁੰਦੀ ਆ। ਕੁੜੀਆਂ ਨੂੰ ਇਹਨਾਂ ਚੋਂ ਵੀ ਪਸੰਦ ਨਹੀਂ ਆਉਂਦਾ ਹੈਗਾ ਕੁਛ। ਸਾਰਾ ਸਾਰਾ ਬਾਜ਼ਾਰ ਗਾਹ ਜਾਣਗੀਆਂ, ਪਰ ਪਸੰਦ ਨਹੀਂ ਆਉਂਦਾ ਕੁਛ। ਹਾਂ, ਕੁੜੀਆਂ ਦਾ ਕੰਮ ਇਹੀ ਹੁੰਦਾ ਹੈਗਾ ਵੀ ਕਿੰਨੀਆਂ ਮਰਜ਼ੀ ਆਪਸ਼ਨਾਂ ਕਰ ਦੋ, ਕੁੜੀਆਂ ਨੂੰ ਪਸੰਦ ਨਹੀਂ ਆਉਂਦੀ ਚੀਜ਼। ਤੇ ਆਪਾਂ ਦੇਖਦੇ ਹਾਂ ਹੁਣ, ਆਪਾਂ ਇੱਧਰ ਨੂੰ ਮਿਲ ਸਕਦਾ ਆਪਾਂ ਨੂੰ। ਅਕਾਲਗੜ੍ਹ ਸਾਹਿਬ ਜੀ, ਇਹ ਅਨਾਰਦਾਨਾ ਚੌਂਕ ਆ ਗਿਆ ਤੇ ਇੱਧਰੋਂ ਦੇਖਦੇ ਹਾਂ। ਆ ਗਿਆ ਓਏ ਟੀਟੂ, ਕੀ ਕਰਦਾ ਹੁੰਦਾ ਤੂੰ? ਊ, ਕਿਵੇਂ ਕਰਦਾ ਹੁੰਦਾ, ਕਿਵੇਂ ਕਰਦਾ ਹੁੰਦਾ? ਆਊ ਆਊ। ਹਾਂ, ਟੀਟੂ ਆ ਗਿਆ ਓਏ। ਆਊ। ਆਏ ਆ ਆਈਂ ਪਈ ਫਿਰਦੇ ਹੋ ਕਲਰ ਕੁਲਰ।
ਹਾਂ, ਮੈਂ ਸਵੇਰ ਦਾ ਘੁੰਮਿਆ ਆ।
ਚਲੋ ਕੋਈ ਨਹੀਂ, ਕਰ ਲੈ। ਹਾਂਜੀ। ਲਓ ਜੀ, ਇੱਥੇ ਹੁਣ ਲੈ ਲਈਏ ਪਹਿਲਾਂ ਕੁੜਤਾ ਪਜਾਮਾ। ਹਾਂ।
ਕਿਉਂਕਿ 80 ਸਾਲ ਦਾ ਬੰਦਾ ਜਿਹੜਾ ਤੁਸੀਂ ਦੱਸ ਰਹੇ ਹੋ ਨਾ, ਜਾਂ 75 ਸਾਲ ਦਾ, ਉਹ ਇਹੋ ਜਿਹੀ ਰੰਗ ਮੰਗਦਾ।
ਹਾਂਜੀ ਹਾਂਜੀ। ਐਵੇਂ ਦੀ ਚਾਹੀਦਾ, ਵਾਈਟ ਹੀ ਚਾਹੀਦਾ ਜ਼ਿਆਦਾ, ਜਾਂ ਬਸ ਉਹ ਗ੍ਰੀਨ ਜਿਹਾ ਨਹੀਂ ਹੁੰਦਾ ਜਿਵੇਂ, ਹਾਂ, ਉਹ ਵਾਲਾ ਵੀ ਸਹੀ ਆ। ਨਹੀਂ, ਇਹ ਤਾਂ ਹੋਰ ਹੋ ਗਿਆ, ਜਾਂ ਕੋਟ ਕੂਟ ਹੋਣੀ ਜਾਂ ਪੈਂਟਾਂ ਵਗੈਰਾ।
ਨਹੀਂ, ਵੈਸੇ ਡੱਬੇ ਦਾ ਰੰਗ ਦਾ।
ਰੇਟ ਬੜਾ ਹਾਈ ਨਹੀਂ ਆ?
ਜਿਹੜਾ ਪਜਾਮਾ ਨਾ ਜੀ, ਪੈਂਟ ਟਾਈਪ ਬਣਿਆ ਹੋਇਆ, ਉਹ ਮੈਂ ਦਿਖਾ ਦਾਂ। ਮੈਂ ਮੁਫਤੀ ਕੁੜਤੇ ਪਜਾਮੇ ਵੇਚਦੇ ਹਾਂ, ਜਿਹਦੀ 1000 ਜਾਂ 1200 ਰੁਪਏ ਸਿਲਾਈ ਹੈ।
ਹਾਂ ਹਾਂ
ਆਪਾਂ ਟੱਟੀਆਂ ਮਾਰ ਕੇ ਵੇਚਦੇ ਹੈਗੇ। ਇੱਕ ਵਾਰੀ ਲੈ ਗਿਆ ਅਗਲਾ, ਸਿੱਧਾ ਸਿੰਗਲੇ ਕੋਲੇ ਆਇਆ।
ਹਾਂਜੀ।
ਦੇਖੋ ਪਜਾਮਾ, ਇਹੋ ਜਿਹਾ ਪਜਾਮਾ ਨਹੀਂ ਉਹ ਨਾਲੇ ਜਿਹੇ ਵਾਲਾ ਰੱਖੀ ਰੱਖਦੇ ਨੇ।
ਬੰਦਾ ਹੀ ਨਾਲੇ ਵਾਲਾ ਹੋਵੇ।
ਅਗਲੇ ਨੂੰ ਪਤਾ ਲੱਗੇ
ਉਹਦਾ ਐ ਨਹੀਂ ਪਤਾ ਇਹ ਪਸੰਦ ਹੀ ਨਾ ਕਰੇ।
ਸਰ, ਇਹ ਸਭ ਤੋਂ ਉੱਪਰ ਹੈ।
ਹਾਂ, ਨਹੀਂ ਐ ਤਾਂ ਹੈ, ਉਹ ਮਤਲਬ ਦਾਦਾ ਮੇਰਾ ਉਹ ਨਾਲੇ ਵਾਲੇ ਪਾਉਂਦਾ ਨਾ।
ਸਰ, ਜਦ ਇਹ ਪਾ ਲਿਆ ਨਾ, ਪਿੱਛੇ ਲਾਸਟਿਕ ਹੈ।
ਹਾਂ ਹਾਂ ਜੀ।
ਕਹੇਗਾ ਠੀਕ ਹੈ ਜੀ, ਮੈਨੂੰ ਦੇ ਦਿਓ, ਬਲਕਿ ਹੋਰ ਮੰਗਾ ਲੇਗਾ ਤੁਹਾਡੇ ਤੋਂ ਰੰਗ। ਹੁਣ ਤੁਸੀਂ ਰੰਗ ਚਾਰ ਦੇਖ ਲਏ ਦੁਬਾਰਾ।
ਹਾਂ ਜੀ ਹਾਂ। ਲਓ ਜੀ, ਕੁੜਤਾ ਪਜਾਮਾ ਲੈ ਆਏ ਅਸੀਂ। ਆਹ ਦੁਕਾਨ ਹੈ ਪੇਮੈਂਟ ਕੋਟ ਪੈਂਟ ਲੈਦਰ। ਅਰੇ ਐਂ ਤਾਂ ਇਹਦੇ ਨਾਂ ਹੋਊਗਾ ਸ਼ਾਪਿੰਗ ਨਾ, ਇਹਦੇ ਨਾਮ ਨਹੀਂ ਹੈਗਾ ਨਾ। ਤੇ ਇਹਦੇ ਆ ਬਰਮਾ ਦੇ ਸਾਹਮਣੇ। ਤੇ ਉਸ ਤੋਂ ਬਾਅਦ ਦੇਖਦੇ ਹਾਂ ਹੁਣ ਅੱਗੇ ਪੱਗ ਲੈਣੀ ਹੈਗੀ। ਤੇ 1500 ਦਾ ਕਹਿੰਦਾ ਸੀਗਾ, ਕਰ ਕਰਾ ਕੇ ਵਾਪਸ ਵੀ ਹੋ ਜਾਊਗਾ ਤੇ ਮਾੜੀ ਮੋਟੀ ਜੇ ਸੈਟਿੰਗ ਕਰਾਉਣੀ ਹੋਵੇ ਤਾਂ ਕਰਵਾ ਲਾਂਗੇ, ਕਿਉਂਕਿ ਐਂ ਪੂਰਾ ਸਹੀ ਤਾਂ ਕੋਈ ਉਹ ਆਉਂਦਾ ਹੁੰਦਾਗਾ।
ਤੂੰ ਤਾਂ ਕਹੀਂ ਸਭ ਕੁਝ ਠੀਕ ਹੈ।
ਉਹ ਤੈਨੂੰ ਕੀ ਪਤਾ ਬੇਬੇ।
ਆਦਮੀ ਉਹ ਕਿੰਨੇ ਇੰਨੇ ਇੰਨੇ ਮਹਾ ਦੇ।
ਥੋੜਾ ਨੀਵਾਂ, ਥੋੜਾ ਬੜਾ ਹੈ ਮਤਲਬ, ਬਸ ਫਿਰ ਛੋਟਾ ਲੈ ਆਉਂਦੇ ਆ ਸਾਈਜ਼ ਨਾ, ਥੋੜਾ ਬੜਾ ਦੇ ਮੋਢੇ ਵੀ ਡਿੱਗ ਰਹੇ ਆ।
ਕਮੀ ਬਸ ਜੀ।
ਇਹ 42 ਆ, 40 ਲੈ ਆਉਣੇ ਆ ਬਸ। ਆ ਤਾਂ ਰਹਿਣ ਦੋ, ਉਮੀ ਤਾਂ ਲਾ ਦੋ ਪਜਾਮਾ ਤਾਂ। ਪਜਾਮਾ ਤਾਂ ਵੱਡਾ ਹੀ ਹੁੰਦਾ, ਇਹ ਤਾਂ ਕਟਾਉਣਾ ਪਊਗਾ।
ਪਤਾ ਹੁਣ ਲੋਕਾਂ ਦਾ ਜਿੱਦਾਂ ਜ਼ਰੂਰਤ ਨਹੀਂ ਹੈ।
ਹੋ ਜੂਗੀ।
ਪਜਾਮਾ ਤਾਂ ਵੱਡਾ ਹੀ ਹੁੰਦਾ।
ਸਾਗ ਪਾ ਤੂੰ, ਰੌਲਾ ਰੱਪਾ ਖਤਮ ਕਰ।
ਖੜ ਜਾ, ਉਹ ਦੂਜਾ ਵੀ ਨਿਕਲ ਗਿਆ।
ਸਾਗ ਪਾਇਆ ਪਿਆ, ਬਸ ਚੱਕਣ ਆਈਆਂ 2 ਮਿੰਟ।
ਸਾਗ ਤਾਂ ਕੋਈ ਨਹੀਂ, ਪਾ ਲਾਂਗੇ।
ਮਹਾ ਇੰਨੇ ਇੰਨੇ ਵੱਡੇ ਮਹਾ ਇੰਨੇ ਇੰਨੇ ਵੱਡੇ ਮਹਾ ਇੰਨੇ ਇੰਨੇ।
ਮੈਂ ਬੈੜੀ ਲੱਭ ਕੇ ਲਿਆਣੀ ਆ, ਬੈੜੀ ਛੱਡਤੀ ਗੋਗੂ ਨੇ।
ਹਾਂ ਹਾਂ, ਮਤਲਬ ਮੂਰੀ ਮੂਰੀ
ਕਿੱਥੇ ਭੱਜ ਗਈ? ਚੱਲ ਕੋਈ ਨਹੀਂ, ਆਜੋ।
ਬਸ।
ਉਵੇਂ ਤਾਂ ਜੀ ਲਾ ਲਓ ਤੇ ਬਸ ਛੋਟਾ ਲੈ ਆਵਾਂਗੇ।
ਮਤਲਬ ਹੈ
ਪੱਗ ਵੀ ਦੇਖਣੀ ਸੀ, ਉਹ ਹੋਗਾ ਵੀਰਾ ਮਿਲ ਗਿਆ, ਫਿਰ ਮੈਂ ਕਿਹਾ ਚੱਲ ਕਰ ਮਿਲ ਗਿਆ।
ਪੱਗ ਤਾਂ ਹੁਣ ਲੈ ਆਵਾਂਗੇ, ਕੋਈ ਨੀ। ਅੰਦਰ ਮੁੜ, ਇਹ ਅੰਦਰ ਮੁੜ ਦਿੰਦੇ ਆ।
ਥੋੜਾ ਸਿੱਧੀ ਲੈ ਕਿਤੇ ਲੱਗ ਕੋਈ ਮਰਜ਼ੀ ਲੈ।
ਲੈ ਮੈਂ ਲਾਉਣਾ। ਬਾਪੂ ਨੂੰ ਕੁੜਤਾ ਪਜਾਮਾ ਪਸੰਦ ਮਸਾਂ ਹੀ ਆਇਆ, ਕਹਿੰਦਾ ਮੈਂ ਰੰਗ ਕੋਈ ਹੋਰ ਪਾਣਾ, ਤੇ ਸਾਈਜ਼ ਥੋੜਾ ਵੱਡਾ ਆ ਗਿਆ ਤੇ ਹੁਣ ਅਸੀਂ ਚੇਂਜ ਕਰਕੇ ਛੋਟਾ ਲਿਆ ਰਹੇ ਹਾਂ। ਤੇ ਹੁਣ ਦੁਬਾਰਾ ਚੱਲੇ ਦੁਕਾਨ ਨੂੰ, ਮੈਂ ਭੁੱਲ ਗਿਆ ਸੀਗਾ। ਲਓ ਜੀ,
ਕੈਮਰਾ ਫੜਨ ਦੇ ਤੇ ਕਰੂੰ।
ਟੀਟੂ ਫੜਾ ਦੇ ਮੈਨੂੰ। ਆ ਟੀਟੂ ਭਾਈ, ਇੱਕ ਮਿੰਟ ਆ ਜਾ। ਐ
ਮੈਨੂੰ ਰੋਕ ਦੇ ਕੈਮਰੇ।
ਕੱਟ ਕੇ ਦੁਬਾਰਾ ਚਲਾਈਏ। ਹਾਂ ਚਲੋ।
ਆਏ ਹਾਏ, ਸਾਰੇ ਲੋਕ ਦੇਖ ਲਾ ਉਹਨੂੰ ਗਾਲਾਂ ਕੱਢ ਰਹੇ ਨੇ, ਆਪ ਉੱਪਰੋਂ ਆਕੜਾ ਕਰ ਰਿਹਾ। ਮੈਨੂੰ ਆਉਂਦੀ ਹੈ ਲੰਘਾਉਣੀ ਵੀ, ਲੰਘਾ ਲਾ ਦੱਸ। ਆ ਜਾਓ ਭਾਈ, ਆ ਜਾਓ ਭਾਈ, ਆ ਜਾਓ ਭਾਈ। ਸਾਈਜ਼ ਚੇਂਜ ਕਰਨਾ ਜੀ ਹੁਣ ਤਾਂ, ਹੈਂ ਫੇਰ ਨਹੀਂ ਉਹ ਕਰਨਾ। ਹਾਂਜੀ,
ਹਾਂਜੀ। ਹਾਂ।
ਕੀ ਆ? ਹੈਂ ਹੈਂ ਹੈਂ, ਹਾਂ ਓਏ, ਮੈਂ ਚੇਂਜ ਕਰਾ ਲੈ, ਹੁਣ ਲੈਣੀ ਆ ਪੱਗ। ਲਓ ਜੀ ਬਾਈ ਜੀ, ਇੱਟ ਰੰਗ ਹੈ ਵੀਰ? ਹਾਂ, ਇੱਧਰ ਹੈ, ਬਸ ਦੇ ਦੇ, ਇੱਟ ਰੰਗਾ ਦੇ ਦੇ। ਚੱਲ 5.5। ਹਾਂ
ਕਿਹੜਾ ਪਿੱਕ ਲੈਣਾ? ਪਿੱਕ
ਨਾ, ਬਿਨਾਂ ਤੋਂ
5.5।
5.5। ਇਹ ਗੱਲ ਤੇ ਖੁਸ਼ ਹੁੰਦਾ, ਕਹਿੰਦੇ ਠੀਕ ਹੈ, ਕਹਿੰਦਾ ਦੇਖ ਸੋਹਣਾ ਰੰਗ।
ਤਾਂ ਇਹਨੂੰ ਕਹਿੰਦਾ ਨਾਲੇ ਰੰਗ ਉਹੀ ਜਿਹਾ ਹੀ ਆ ਜਿਹੇ ਕਹਿ ਰਿਹਾ। ਬੰਨਣ ਤੋਂ ਬਾਅਦ ਤੇ ਹੋਰ ਉਹ ਹੋ ਜੂਗੀ।
ਲਓ ਜੀ, ਇਹ ਲੈ ਆਏਂਗੇ ਪੱਗ ਚਿੱਟੇ ਕੁੜਤੇ ਪਜਾਮੇ ਨਾਲ, ਸੋਹਣਾ ਲੱਗੂਗਾ।
ਲੈ, ਇਹਦੇ ਨਾਲ ਇਹ ਕਰਕੇ ਦੇਖ ਲਾ।
ਨਾਲੇ ਸੋਹਣਾ ਦੇਖ ਲੈ, ਉੱਪਰ ਰੱਖ ਕੇ ਦੇਖ, ਉੱਪਰ ਸੋਹਣਾ ਨਾ।
ਕਿਉਂ ਨੀ ਸੋਹਣਾ ਲੱਗੂਗਾ? ਨਾਲੇ ਬਾਪੂ ਦਾ ਰੰਗ ਖਿੜੂਗਾ, ਕੁੜਤੇ ਪਜਾਮੇ ਦਾ ਤੇ ਇਹਦਾ ਖਿੜੂਗਾ।
ਇਹ ਕੁੜਤਾ ਮੈਂ 200 ਹੋਰ ਮਹਿੰਗਾ ਆ। ਇਹ ਥੋੜਾ ਇਹ ਵਧੀਆ ਜਿਹਾ ਹੋਰ ਕੱਪੜਾ ਲਿਆਂਦਾ, ਇਹ 200 ਹੋਰ ਲਾਤਾ,
ਹਾਂਜੀ ਪੁੱਤ, ਹਾਂਜੀ ਹਾਂਜੀ ਹਾਂਜੀ।
ਨਾਲੇ ਪੱਗ ਆ ਗਈ। ਲਓ ਜੀ, ਪਹਿਲਾਂ ਲਿਆ ਮੈਂ ਚੇਂਜ ਕਰਾ ਕੇ ਬੈਲਟ, ਬੈਲਟ ਦਾ ਪਟਾ ਲਿਆ ਸੀਗਾ ਤੇ ਉੱਥੇ ਮੈਂ ਵੀਡੀਓ ਬਣਾਉਣੀ ਭੁੱਲ ਗਿਆ। ਤੇ ਹੁਣ ਆਪਾਂ ਲੈਣਾ ਆਟਾ, ਆਟਾ ਲੈਣਾ ਗਾ ਮੱਕੀ ਦਾ, ਤੇ ਦੇਖ ਲਾਂਗੇ ਬਾਜਰੇ ਦਾ ਵੀ ਲੈ ਚੱਲਾਂਗੇ। ਆਟਾ ਵੀ ਆ ਗਿਆ ਆਪਣਾ ਤੇ ਆਪਾਂ ਬੈਲਟ ਵੀ ਚੇਂਜ ਕਰਾ ਲਏ, ਬੈਲਟ ਵਾਲਾ ਕੰਮ ਜ਼ਰੂਰੀ ਸੀਗਾ। ਹਾਂ ਭਾਈ, ਹਾਈ ਟੀਟੀ।
ਪਾਪਾ ਪਾਪਾ ਅੰਦਰ ਪਾਪਾ ਜਾ ਰਹੇ ਨੇ ਬਾਹਰ, ਮੈਂ ਤਾਂ
ਹਾਂ, ਤੇ ਨਾਲ ਜਾਣਾ ਤੀ? ਆਏ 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 ਆਏ, ਇੱਧਰ ਫਿਲਮ ਲਾ ਰੱਖੀ ਹੈ।
ਆਪੂ ਵਧੀਆ।
ਕੀ ਕੀ ਆ? ਹਾਂਜੀ, ਹਾਂ, ਲਾ ਲਾ, ਤੂੰ ਕੱਢ ਲਾ, ਤੂੰ ਕੱਢ ਲਾ। ਹਾਂ, ਓ ਓਏ, ਕਿੱਧਰ ਗਿਆ? ਚਲੋ ਜੀ।
ਤੇ ਬਾਕੀ ਕੰਮ ਆਪਾਂ ਅੱਜ ਕਰ ਲਏ ਤੇ ਇੱਕ ਦੋ ਕੰਮ ਹਲੇ ਵੀ ਰਹਿ ਗਏ ਤੇ ਉਹ ਆਪਾਂ ਦੇਖਦੇ ਹਾਂ, ਜੇ ਕੱਲ੍ਹ ਨੂੰ ਹੋਇਆ ਤਾਂ ਕੱਲ੍ਹ ਨੂੰ ਕਰਦੇ ਹਾਂ। ਤੇ ਬਾਕੀ ਬਸ ਸਾਗ ਨੂੰ ਤੜਕਾ ਤੜਕਾ ਲੱਗਿਆ ਪਿਆ, ਰੋਟੀ ਬਣਾਉਣੀ ਆ ਤੇ ਹੁਣ ਰੋਟੀ ਰੂਟੀ ਖਾਂਦੇ ਹਾਂ। ਤੇ ਇਹ ਵੀਡੀਓ ਨੂੰ ਉਰੀ ਕਰਦੇ ਹਾਂ ਸਮਾਪਤ। ਵੀਡੀਓ ਵਧੀਆ ਲੱਗੀ ਹੋਵੇ, ਲਾਈਕ ਤੇ ਕਮੈਂਟ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੇ ਨਵੇਂ ਆਏ ਹੋ। ਤੇ ਮਿਲਦੇ ਹਾਂ ਆਪਾਂ ਕੱਲ੍ਹ ਨੂੰ ਇੱਕ ਨਵੀਂ ਵੀਡੀਓ ਨਾਲ। ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਲਈ। ਸਤਿ ਸ਼੍ਰੀ ਅਕਾਲ ਜੀ।